ਹਰ ਰੰਗ ਮੈਂ ਮਿਲਣੇ ਵਾਲੇ ਕੋ ਮਿਲ ਜਾਤੇ ਨਾਨਕ ਸ਼ਾਹੇ ਗੁਰੂ। ਅਰਦਾਸ ਕਰੋ ਅਰ ਸੀਸ ਨਵਾ ਅਰ ਮੁਖ ਸੇ ਬੋਲੋ ਵਾਹਿਗੁਰੂ। ਗੁਰੂ ਵੀ ਇੱਕ ਜੋਤ ਨੇ। ਲੋਕ ਵੰਡੀਆਂ ਪਾਉਂਦੇ, ਮੈਂ ਗੁਰੂ ਨਾਨਕ ਦਾ ਸਿੱਖ ਹੈ, ਮੈਂ ਅੰਮ੍ਰਿਤ ਨਹੀਂ ਛਕਣਾ। ਗੁਰੂ ਨਾਨਕ ਨੇ ਤਾਂ ਨੀਂਹ ਰੱਖੀ ਹੈ ਅੰਮ੍ਰਿਤ ਦੀ, ਤੂੰ ਕਿਉਂ ਨਹੀਂ ਛਕਣਾ? ਨੀਂਹ ਤੋਂ ਬਿਨਾ ਮਕਾਨ ਹੀ ਨਹੀਂ। ਕਿਤਨਾ ਕਹਿ ਦਿਆਂਗੇ? ਇੱਕ ਕਾਰੀਗਰ ਨੇ ਬਹੁਤ ਵੱਡਾ ਮਹੱਲ ਬਣਾਉਣਾ ਹੋਵੇ, ਦਸ ਕਾਰੀਗਰ ਉਹ ਨੀਹਾਂ ਭਣ ਕੇ ਸਮਾਪਤ ਹੋ ਜਾਣ, ਦਸ ਆਉਣ ਦੀਵਾਰਾਂ ਕਰਕੇ ਚਲੇ ਜਾਣ, ਦਸ ਆਉਣ ਲੈਂਟਰ ਪਾ ਕੇ ਚਲੇ ਜਾਣ, ਦਸ ਆਉਣ ਉਹ ਆ ਕੇ ਬਨੇਰਾ ਬੰਨਣ, ਤੇ ਕੀ ਕਹਾਂਗੇ ਬਨੇਰਾ ਬੰਨਣ ਵਾਲੇ ਦਾ ਸਾਰਾ ਕੰਮ ਹੈ। ਜੇ ਨੀਹਾਂ ਭਰਨ ਵਾਲਾ ਨੀਹਾਂ ਨਾ ਭਣਦਾ ਤੇ ਬਨੇਰੇ ਕਿੱਥੇ ਵੱਜ ਜਾਂਦੇ? ਗੁਰੂ ਨਾਨਕ ਜੀ ਆਉਂਦਿਆਂ ਤਲਵਾਰ ਚੁੱਕ ਲੈਂਦੇ, ਤੁਸੀਂ ਨਾਰਾਜ਼ ਹੋ ਜਾਣਾ ਸੀ, ਕੀ ਲੋੜ ਸੀ ਤਲਵਾਰ ਚੁੱਕਣ ਦੀ। ਗੁਰੂ ਨੇ ਐ ਮਰਿਆਦਾ ਨਾਲ ਚੱਲ ਚੱਲ ਕੇ ਲੋੜ ਅਨੁਸਾਰ ਸਮਝਾ ਸਮਝਾ ਕੇ, ਕਿਸੇ ਗੁਰੂ ਨੇ ਘੱਟ ਨਹੀਂ ਕੀਤਾ, ਸਾਰਿਆਂ ਨੇ ਕ੍ਰਾਂਤੀ ਲਿਆਂਦੀ ਹੈ। ਉਹ ਕਹਿੰਦਾ ਗੁਰੂ ਜੀ ਕਿਤਨਾ ਵੰਡੀ ਪਾਓਗੇ?